ਹਾਂਜੀ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਬਾਈ ਮਾਰਚ ਵੀਹ ਸੌ ਪੱਚੀ ਨੂੰ ਆਪਾਂ ਅੱਜ ਸਰੋਂ ਦੀ ਕਟਾਈ ਕਰਨ ਲੱਗੇ ਆ ਤੇ ਦਿਖਾਉਂਦੇ ਆ ਤੁਹਾਨੂੰ, ਲੇਬਰ ਲੱਗੀ ਹੋਈ ਆ। ਹਾਂਜੀ ਹਾਂਜੀ ਕਿਸਾਨ ਵੀਰੋ, ਇਹ ਆਪਣੀ ਪਾਇਓਨੀਰ ਦਾ ਪੰਤਾਲੀ ਐਸ ਛਿਆਲੀ ਬੀਜ ਆ ਸਰੋਂ ਦਾ, ਤੇ ਚੌਵੀ ਅਕਤੂਬਰ ਦੀ ਇਹਦੀ ਪਲਾਂਟਿੰਗ ਹੋਈ ਹੋਈ ਆ। ਵੈਕੂਮ ਵਾਲੀ ਮਸ਼ੀਨ ਆ, ਜਿਹੜੀ ਮਸ਼ੀਨ ਆਪਾਂ ਹੁਣ ਮੱਕੀ ਬੀਜਦੇ ਆ, ਤੇ ਉਸੇ ਮਸ਼ੀਨ ਦੇ ਨਾਲ ਇਹ ਸਾਢੇ ਤਿੰਨ ਸੌ ਤੋਂ ਚਾਰ ਸੌ ਗ੍ਰਾਮ ਦੇ ਨਾਲ ਇਹਦੀ ਬਿਜਾਈ ਹੋਈ ਹੋਈ ਆ ਸਰੋਂ ਦੀ। ਤੇ ਪੰਜਾਹ ਕੇ ਜੀ ਡੀਏਪੀ ਪਾਇਆ ਸੀ ਆਪਾਂ ਉਦੋਂ। ਤੇ ਮੰਨ ਲਓ ਵੀ ਇੱਕ ਸੌ ਵੀਹ ਦਿਨਾਂ ਤੇ ਕਈ ਵੈਰਾਈਟੀਆਂ ਤਾਂ ਕੱਟਣ ਵਾਲੀਆਂ ਹੋ ਜਾਂਦੀਆਂ ਨੇ, ਪਰ ਆਪਣਾ ਇਹ ਤਕਰੀਬਨ ਪੰਜ ਮਹੀਨੇ ਬਣ ਗਏ, ਇੱਕ ਸੌ ਪੰਜਾਹ ਦਿਨ ਹੋ ਗਏ ਤਕਰੀਬਨ। ਤੇ ਇੱਕ ਕ੍ਰਿਸਟਲ ਦਾ ਬੀਜ ਆਉਂਦਾ ਬਾਰਾਂ ਗਿਆਰਾਂ, ਹਰਿਆਣੇ ਦੇ ਵਿੱਚ ਉਹਦੀ ਬਿਜਾਈ ਬਹੁਤ ਹੋਈ ਇਸ ਵਾਰ, ਉਹ ਥੋੜ੍ਹੀ ਅਗੇਤੀ ਆਈ ਆ ਤੇ ਹੋ ਸਕਦਾ ਵੀ ਗਾਂਹ ਨੂੰ ਉਹਦਾ ਰਕਬਾ ਵੱਧ ਜੇ। ਪਰ ਆਪਣੇ ਪੰਜਾਬ ਦੇ ਵਿੱਚ ਜ਼ਿਆਦਾਤਰ ਜੀ ਐਸ ਸੀ ਸੈਵਨ ਜਿਹੜਾ ਆਪਣੇ ਪੀ ਏ ਯੂ ਦਾ ਬੀਜ ਆ, ਤੇ ਜਾਂ ਫਿਰ ਪਾਇਓਨੀਰ ਦਾ ਪੰਤਾਲੀ ਐਸ ਛਿਆਲੀ, ਇਹਦੀ ਵੀ ਜ਼ਿਆਦਾ ਬਿਜਾਈ ਹੁੰਦੀ ਆ। ਤੇ ਜਿੱਦਾਂ ਅੱਜ ਹੁਣ ਕੱਟੀ ਜਾਂਦੇ ਆ ਇਹ ਆਪਾਂ, ਤੇ ਫਿਰ ਹੁਣ ਕੰਬਾਈਨ ਲਿਆ ਕੇ ਚਾਰ ਕੁ ਦਿਨਾਂ ਤੱਕ ਜਦੋਂ ਇਹ ਸੁੱਕ ਗਈ ਐਨ ਐਨ ਪਈ ਪਈ ਨੇ ਸੁੱਕ ਜਾਣਾ ਵਾ, ਤੇ ਫਿਰ ਕੰਬਾਈਨ ਦੇ ਨਾਲ ਆਪਾਂ ਕੱਢ ਲੈਣੀ ਆ ਇਹ। ਤੇ ਵੀਰਾਂ ਦਾ ਬਹੁਤਿਆਂ ਦਾ ਸਵਾਲ ਹੁੰਦਾ ਵੀ ਇਹਦਾ ਝਾੜ ਕਿੰਨਾ ਨਿਕਲਦਾ। ਝਾੜ ਇਹਦਾ ਵੀਰੇ ਅੱਠ ਕੁਆਂਟਲ ਵੀ ਹੋ ਜਾਂਦਾ, ਦਸ ਵੀ ਹੋ ਜਾਂਦਾ, ਛੇ ਵੀ ਹੋ ਜਾਂਦਾ ਵਾ। ਤੇ ਜਿੱਦਾਂ ਐਤਕੀ ਝਾੜ ਵਧੀਆ ਰਹਿਣ ਦੀ ਉਮੀਦ ਆ, ਜਿੱਦਾਂ ਮੌਸਮ ਵਧੀਆ ਰਿਹਾ, ਧੁੱਪਾਂ ਸੋਹਣੀਆਂ ਲੱਗੀਆਂ, ਪੱਛੋਂ ਦੀ ਹਵਾ ਵਗੀ ਗਈ ਆ, ਤੇ ਇਸ ਵਾਰ ਉਮੀਦ ਆ ਵੀ ਅੱਠ ਕੁਆਂਟਲ ਦਸ ਕੁਆਂਟਲ ਹੋ ਜੂਗੀ। ਤੇ ਬਹੁਤ ਕਿਸਾਨ ਵੀ ਜਿਹੜੇ ਤਿੰਨ ਫਸਲਾਂ ਲੈਣੀਆਂ ਚਾਹੁੰਦੇ ਆ, ਜਿਨ੍ਹਾਂ ਕੋਲੇ ਲੇਬਰ ਹੈਗੀ ਆ, ਉਹ ਕਣਕ ਨਾਲੋਂ ਹਟ ਕੇ ਸਰੋਂ ਲਾ ਲਿਆ ਕਰਨ। ਸਰੋਂ ਤੋਂ ਬਾਅਦ ਆਇਆ ਜਾਂ ਇਹ ਮਗਰ ਮੂੰਗੀ ਲਾ ਲਓ ਜਾਂ ਇਹ ਮੱਕੀ ਲਾ ਲਓ। ਜਿੱਦਾਂ ਹੁਣ ਅੱਜ ਬਾਈ ਮਾਰਚ ਦਾ ਟਾਈਮ ਆ, ਤੇ ਛੱਬੀ ਸਤਾਈ ਤਰੀਕ ਨੂੰ ਆਪਾਂ ਇਹ ਕੱਢ ਲੈਣੀ ਆ, ਸਤਾਈ ਨੂੰ, ਤੇ ਨਾਲ ਹੀ ਪੈਲੀ ਵਾਹ ਕੇ ਲੇਜ਼ਰ ਲਵਾ ਕੇ ਮੂੰਗੀ ਦੀ ਰੌਣੀ ਨੂੰ ਪਾਣੀ ਛੱਡ ਦੇਣਾ ਆਪਾਂ। ਤੇ ਸੱਤ ਅੱਠ ਤਰੀਕ ਤੱਕ, ਅਪ੍ਰੈਲ ਤੱਕ ਮੂੰਗੀ ਦੀ ਜਿਹੜੀ ਬਿਜਾਈ ਹੋ ਜਾਂਦੀ ਆ। ਤੇ ਮੂੰਗੀ ਵਾਲੇ ਕਿਸਾਨਾਂ ਲਈ ਵਧੀਆ ਵਾ ਸਰੋਂ, ਜਿਹੜੇ ਮਗਰ ਤੀਜੀ ਫਸਲ ਲਾਉਣੀ ਚਾਹੁੰਦੇ ਆ। ਹਾਂ, ਕਿਸੇ ਨੇ ਸਾਈਲੇਜ ਪਾਉਣਾ ਵਾ, ਉਹ ਮੱਕੀ ਵੀ ਲਾ ਸਕਦੇ ਆ। ਜਿੱਦਾਂ ਹੁਣ ਮੇਰੀ ਆਲੂ ਵਾਲੇ ਖੇਤ ਦੇ ਵਿੱਚ ਇੱਧਰ ਮੱਕੀ ਲੱਗੀ ਹੋਈ ਆ, ਜਿਹੜੀ ਮੇਰੀ ਪਕਾਵੀਂ ਤੇ ਸਾਈਲੇਜ ਵਾਲੀ ਆ। ਤੇ ਜਿਹੜੇ ਵੀਰ ਤਿੰਨ ਫਸਲਾਂ ਲਾਉਣੀਆਂ ਚਾਹੁੰਦੇ, ਆਲੂ ਨਹੀਂ ਲਾਉਣੇ ਚਾਹੁੰਦੇ, ਤੇ ਉਹ ਸਰੋਂ ਨੂੰ ਜ਼ਰੂਰ ਕੁਛ ਰਕਬੇ ਦੇ ਵਿੱਚ ਲਾ ਕੇ ਦੇਖਣ। ਟਰਾਇਲ ਦੇ ਤੌਰ ਤੇ ਇੱਕ ਕਿੱਲੇ ਤੋਂ ਦੋ ਕਿੱਲਿਆਂ ਤੋਂ ਸ਼ੁਰੂ ਕਰ ਲੈਣ। ਤੇ ਆਪਣੇ ਐਤਕੀ ਚਾਰ ਏਕੜ ਲੱਗੀ ਹੋਈ ਆ ਸਰੋਂ ਇਹ, ਤੇ ਵਧੀਆ ਵਾ, ਨਹੀਂ ਕਿ ਤਿੰਨ ਫਸਲਾਂ ਹੋ ਜਾਂਦੀਆਂ ਨੇ। ਤੇ ਮਗਰ ਮੂੰਗੀ ਵੀ ਸਮੇਂ ਸਿਰ ਮੂੰਗੀ ਦੀ ਬਿਜਾਈ ਹੋ ਕੇ ਤੇ ਸਮੇਂ ਸਿਰ ਮੂੰਗੀ ਦੀ ਕਟਾਈ ਹੋ ਜਾਂਦੀ ਆ ਫਿਰ ਮੀਂਹਾਂ ਤੋਂ ਪਹਿਲਾਂ ਪਹਿਲਾਂ।
ਜੇ ਕਿਸੇ ਵੀਰ ਨੇ ਕੋਈ ਸਵਾਲ ਹੋਇਆ ਤਾਂ ਮੈਸੇਜ ਕਰ ਲਿਓ ਤੇ ਤੁਹਾਨੂੰ ਪੂਰੀ ਸਹੀ ਸਲਾਹ ਦਿੱਤੀ ਜਾਊਗੀ। ਬੈੱਡ ਤੇ ਵੈਕਮ ਵਾਲੀ ਮਸ਼ੀਨ ਵਾਲੇ ਇਹ ਫਾਇਦਾ, ਇੱਕ ਤਾਂ ਇਹਦੇ ਬੀਜ ਘੱਟ ਪੈਂਦਾ, ਇੱਕ ਗੋਡੀ ਹੋਣ ਹੋਣ ਦੀ ਲੋੜ ਨਹੀਂ ਪੈਂਦੀ ਗੀ। ਜਦੋਂ ਆਪਾਂ ਕਣਕ ਵਾਲੀ ਡਰਿੱਲ ਦੇ ਨਾਲ ਅੱਗੇ ਬਿਜਾਈ ਕਰਦੇ ਸੀਗੇ ਸਰ੍ਹੋਂ ਦੀ, ਤੇ ਉਹ ਗੋਡੀ ਕਰਨੀ ਪੈ ਜਾਂਦੀ ਸੀ। ਤੇ ਬੈੱਡ ਤੇ ਸਿਰਫ ਇਕੱਲਾ ਝੋਨਾ ਹਰਾ ਹੋਣਾ ਹੁੰਦਾ ਤੇ ਉਹ ਆਪਣੇ ਠੰਡ ਦੇ ਨਾਲ ਹੀ ਸੁੱਕ ਜਾਂਦਾ ਵਾ। ਹਾਂਜੀ।